ਬੀਤੇ ਦਿਨ ਅੱਪਰਾ ਚੌਂਕੀ ਅਧੀਨ ਪੈਂਦੇ ਪਿੰਡ ਖ਼ਾਨਪੁਰ ਲਾਗੇ ਇੱਕ ਹਾਦਸੇ ਦੌਰਾਨ ਲੁਧਿਆਣਾ ਦੇ ਪਿੰਡ ਭੱਟੀਆਂ ਦਾ ਰਹਿਣ ਵਾਲਾ ਜਸਮੀਨ ਨਾਮਕ ਨੌਜਵਾਨ ਜ਼ਖਮੀ ਹੋ ਗਿਆ ਸੀ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਉਕਤ ਨੌਜਵਾਨ ਦੀ ਮੌਤ ਹੋ ਗਈ ਸੀ। ਜਿਸ ਤੋਂ ਬਾਅਦ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਜਸਮੀਨ ਦੀ ਮੌਤ ਨਹੀਂ ਸਗੋਂ ਉਸ ਦਾ ਕਤਲ ਹੋ ਗਿਆ ਹੈ, ਕਿਉਂਕਿ ਉਸ ਸਮੇਂ ਜਸਮੀਨ ਦੇ ਨਾਲ ਮੋਟਰਸਾਈਕਲ ਤੇ ਸਵਾਰ ਨੌਜਵਾਨ ਦੇ ਕੋਈ ਸੱਟ ਨਹੀਂ ਸੀ। ਪੁਲਿਸ ਨੇ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਉਸਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਬੁੱਧਵਾਰ ਨੂੰ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਜਸਮੀਨ ਦੇ ਕਤਲ ਕਰਨ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ। ਚੌਂਕੀ ਇੰਚਾਰਜ ਅੱਪਰਾ ਦੇ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ ਨੇ ਨਜਾਇਜ਼ ਅਸਲਾ ਰੱਖਣ ਦੇ ਦੋਸ਼ ਵਿੱਚ ਹਰਸ਼ ਸੋਨੀ ਪੁੱਤਰ ਸੰਜੀਵ ਸੋਨੀ ਵਾਸੀ ਪਿੰਡ ਅੱਪਰਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਪਾਸੋਂ ਨਜਾਇਜ਼ ਰਿਵਾਲਵਰ 45 ਬੋਰ ਮਾਰਕਾ ਮੈਗਜ਼ੀਨ USA Made ਅਤੇ ਰਿਵਾਲਵਰ 455 ਬੋਰ ਮਾਰਕਾ ਵੈਬਲੇ UK Made ਅਤੇ ਜਿੰਦਾ ਰੋਂਦ ਬਰਾਮਦ ਕਰਕੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਭਟਿਆਰਾ ਦੀ ਰਿਪੋਰਟ।
ਇਹ ਮਿਤੀ 10/7 ਨੂੰ ਸਾਡੇ ਇੱਕ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਜੈਸਮੀਨ ਉਰਫ ਗੋਲਾ ਵਾਸੀ ਭੱਟੀਆਂ, ਜ਼ਿਲ੍ਹਾ ਲੁਧਿਆਣਾ ਦਾ ਰੋਡ ਸਾਈਡ ਐਕਸੀਡੈਂਟ ਤੋਂ ਬਾਅਦ ਉਸ ਦੀ ਡੈਥ ਹੋ ਗਈ ਸੀ, ਜਿਸ ਦੇ ਵਾਰਸਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਸੀ ਕਿ ਜਿਸ ਦਾ ਇਹ ਦੋਸਤ ਇਹ ਪਿੱਛੇ ਬੈਠਾ ਸੀ ਉਹਦੇ ਮੋਟਰਸਾਈਕਲ ਤੇ, ਕਿ ਇਸ ਦਾ ਕਿ ਸਾਜ਼ਿਸ਼ ਤਹਿਤ ਕੋਈ ਕਤਲ ਹੋਇਆ, ਜਿਸ ਤੇ ਅਸੀਂ ਧਾਰਾ 103 BNS ਦੇ ਵਿੱਚ ਉਹਨੂੰ ਤਰਮੀਮ ਕਰਕੇ ਜੋ ਇਸ ਨੂੰ ਮਿਤੀ 13/7/24 ਨੂੰ ਸਾਡੇ ਚੌਕੀ ਇੰਚਾਰਜ ਸਬ ਇੰਸਪੈਕਟਰ ਸੁਖਵਿੰਦਰਪਾਲ ਸਿੰਘ, ਚੌਂਕੀ ਇੰਚਾਰਜ ਅੱਪਰਾ ਦੀ ਟੀਮ ਨੇ ਇਹਨੂੰ ਕਾਬੂ ਕੀਤਾ, ਜਿਸ ਦੇ ਕਬਜ਼ੇ ਵਿੱਚੋਂ ਦੋ ਰਿਵਾਲਵਰ ਤੇ 11 ਕਾਰਟ੍ਰਿਜ ਬਰਾਮਦ ਹੋਏ ਆ। ਜੋ ਰਿਵਾਲਵਰ ਇੱਕ ਯੂਕੇ ਮੇਡ ਆ ਵੈਬਲੇ ਸਕੋਡ ਦਾ ਅਤੇ ਇੱਕ ਮੈਗਨਮ USA made ਆ, ਜਿਸ ਦੇ ਨਾਲ 6 ਕਾਰਟ੍ਰਿਜ ਨੇ, ਵੈਬਲੇ ਸਕੋਡ ਦੇ ਨਾਲ 5 ਕਾਰਟ੍ਰਿਜ ਨੇ, ਜਿਨ੍ਹਾਂ ਦੇ ਬਰਖਲਾਫ ਮੁਕੱਦਮਾ 25 59 ਆਰਮਜ਼ ਐਕਟ ਤਹਿਤ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਸੀ। ਜੋ ਦੌਰਾਨੇ ਰਿਮਾਂਡ ਇਸ ਨੂੰ ਅਸੀਂ ਮੁਕੱਦਮਾ 302 103 BNS ਦੇ ਤਹਿਤ ਉਹਦੇ ਵਿੱਚ ਵੀ ਗ੍ਰਿਫਤਾਰ ਕੀਤਾ ਅਤੇ ਇਹਦੀ ਪੁੱਛਗਿੱਛ ਕੀਤੀ ਆ ਕਿ ਜੋ ਰੋਡ ਸਾਈਡ ਐਕਸੀਡੈਂਟ ਸੀ ਜਾਂ ਇਹ ਕੋਈ ਸਾਜ਼ਿਸ਼ ਤਹਿਤ ਕਤਲ ਸੀ।
ਸਰ, ਜੈਸਮੀਨ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਨਾ ਕਿ ਇਹ ਐਕਸੀਡੈਂਟ ਨਹੀਂ ਗਾ, ਕਤਲ ਆ। ਸਰ, ਇਸ ਸੰਬੰਧੀ?
ਉਹਨਾਂ ਦੇ ਦੋਸ਼ ਲਾਉਣ ਦਾ ਵੱਡਾ ਕਾਰਨ ਇਹ ਸੀ ਕਿ ਜਦ ਇਹਨਾਂ ਦਾ ਮੌਕੇ ਤੇ ਐਕਸੀਡੈਂਟ ਹੋਇਆ ਸੀ, ਉਸ ਸਮੇਂ ਜੋ ਉੱਥੇ ਮੌਕੇ ਤੇ 108 ਐਂਬੂਲੈਂਸ ਨੇ ਇਹਨਾਂ ਨੂੰ ਜ਼ਖਮੀ ਹਾਲਤ ਵਿੱਚ ਚੁੱਕ ਕੇ ਲਿਆਂਦਾ ਸੀ। ਜੋ ਰਿਵਾਲਵਰ ਤੁਸੀਂ ਦਿਖਾਈ ਦੇ ਰਿਹਾ ਮੈਗਨਮ ਦਾ, ਇਹ ਜੋ ਜ਼ਖਮੀ ਹੋਇਆ ਸੀ ਜੈਸਮੀਨ, ਉਹਦੇ ਡੱਬ ਵਿੱਚ ਉਹਦੀ ਫੋਟੋਗ੍ਰਾਫੀ ਇੱਕ ਰਾਹਗੀਰ ਨੇ ਕਰ ਲਈ ਸੀ ਮੂਵੀ, ਜੋ ਇਸ ਨੂੰ ਇਹ ਡਰ ਸੀ ਕਿ ਮੈਨੂੰ ਪੁਲਿਸ ਜਲਦੀ ਪਕੜ ਲਊਗੀ। ਇਹ ਆਪਣੇ ਵੈਪਨ ਨੂੰ ਟਿਕਾਣੇ ਲਗਾਉਣ ਲਈ ਉੱਥੋਂ ਹਸਪੀਟਲ ਚੋਂ ਖਿਸਕ ਗਿਆ ਸੀ ਔਰ ਉਹਨਾਂ ਨੂੰ ਇਹ ਸ਼ੱਕ ਹੋਇਆ ਕਿ ਇਹਦੀ ਮੌਤ ਜਿਹੜੀ ਆ ਸ਼ੱਕੀ ਹਾਲਤਾਂ ਵਿੱਚ ਹੋਈ ਆ, ਸ਼ਾਇਦ ਸਾਡੇ ਬੇਟੇ ਦਾ ਇਹਦੇ ਵੱਲੋਂ ਹੀ ਕੋਈ ਇਹੋ ਜਿਹੀ ਸ਼ਰਾਰਤ ਨਾ ਕੀਤੀ ਗਈ ਹੋਵੇ।
ਇੱਕ ਮਹਿਲਾ ਦਾ ਰੋਲ ਵੀ ਵਿੱਚ ਆ ਰਿਹਾ ਵੀ ਕੋਈ ਮਹਿਲਾ ਹੀ ਕਰਕੇ ਸਾਰਾ ਜਿਹੜਾ ਇਹਨੂੰ ਐਕਸੀਡੈਂਟ ਕਰਕੇ ਇਹਨੂੰ ਕਤਲ ਕਰਕੇ ਐਕਸੀਡੈਂਟ ਦਾ ਬਣਾਇਆ ਗਿਆ ਸਾਰਾ।
ਨਹੀਂ, ਇਹ ਗੱਲ ਨਹੀਂ ਇਹੋ ਜਿਹੀ ਕੋਈ ਹੈਗੀ ਸਾਹਮਣੇ ਆਈ। ਜੋ ਉਹਦੀ ਦੋਸਤੀ ਉਹਨਾਂ ਦੇ ਪਿੰਡ ਦੀ ਇੱਕ ਲੇਡੀ ਆ, ਉਹ ਬੰਟੀ ਆ ਨਾਮ ਦਾ ਵਿਅਕਤੀ, ਉਹਦਾ ਉਹਨਾਂ ਜੋ ਡਿਵੋਰਸ ਹੋ ਚੁੱਕਾ ਹੈ, ਉਹ ਲੇਡੀ ਜਿਹੜੀ ਆ ਇਸ ਸਮੇਂ ਦੁਬਈ ਵਿੱਚ ਰਹਿ ਰਹੀ ਔਰ ਇਹ ਦੋਨੇ ਆਪਸ ਵਿੱਚ ਦੋਸਤ ਨੇ। ਜੋ ਇਹਨੂੰ ਬੰਟੀ ਤੋਂ ਆਪਣੇ ਜਾਨੀ ਨੁਕਸਾਨ ਹੋਣ ਦਾ ਖਤਰਾ ਸੀ। ਇਹ ਦੋਨੇ ਜਣੇ ਦੋਸਤ ਸੀ, ਇਹ ਐਵਰੇਜ ਲੁਧਿਆਣਾ ਹੀ ਰਹਿੰਦੇ ਸੀ ਔਰ ਆਪਣੀ ਉਹਨੇ ਸੁਰੱਖਿਆ ਵਾਸਤੇ ਇਹ ਨਜਾਇਜ਼ ਵੈਪਨ ਰੱਖੇ ਹੋਏ ਸੀ।
ਤੇ ਪਰਚੇਜ਼ ਕਿੱਥੋਂ ਕਰਕੇ ਕੀਤੇ ਆ ਜੀ?
ਇਹ ਨਾ ਕੋਈ ਹੈਪੀ ਨਾਮ ਦਾ ਲੜਕਾ ਆ, ਉਹਨੇ ਲੈ ਕੇ ਦਿੱਤੇ ਨੇ। ਜੋ ਜੈਸਮੀਨ ਆਸਟ੍ਰੇਲੀਆ ਵਿੱਚ ਗਿਆ ਸੀ, ਆਸਟ੍ਰੇਲੀਆ ਵਿੱਚ ਹੀ ਉਹਨੇ ਦੋਨੇ ਦੋਸਤ ਸੀ, ਉੱਥੋਂ ਹੀ ਵਾਪਸ ਆ ਗਿਆ। ਉਹਨੇ ਹੈਪੀ ਨੂੰ ਅੱਗੇ ਕਹਿ ਕੇ ਇਹਨੇ ਪ੍ਰੋਵਾਈਡ ਕਰਾਏ ਨੇ, 1 ਲੱਖ ਰੁਪਈਏ ਦੇ ਵਿੱਚ ਇਹਨੇ ਖਰੀਦਿਆ। ਜੋ ਇਹ ਮੈਗਨਮ ਆ, ਇਹਦੀ ਖਰੀਦ ਜਿਹੜੀ ਆ ਇਹਦੇ ਦੱਸਣ ਮੁਤਾਬਕ ਜੈਸਮੀਨ ਨੇ ਕੀਤੀ ਸੀ, ਜਿਸ ਬਾਰੇ ਕੋਈ ਕਲੀਅਰ ਨਹੀਂ ਹੋ ਸਕਿਆ ਕਿ ਹੁਣ ਜੈਸਮੀਨ ਦੀ ਡੈਥ ਹੋ ਚੁੱਕੀ ਆ, ਉਹ ਅੱਗੇ ਜਿਹੜੀ ਸਾਡੀ ਇਨਵੈਸਟੀਗੇਸ਼ਨ ਉੱਥੇ ਸਟਾਪ ਹੋ ਗਈ ਹੈ।
ਸਰ, ਕਿੰਨੇ ਦਿਨਾਂ ਦਾ ਰਿਮਾਂਡ ਤੇ?
ਰਿਮਾਂਡ ਇਹਨਾਂ ਦਾ 5 ਦਿਨ ਦਾ ਸੀ।
ਨਸ਼ਾ ਵਗੈਰਾ ਵੀ ਕਰਦੇ ਸਰ?
ਨਸ਼ਾ ਇਹ ਚਿੱਟੇ ਦਾ ਆਦੀ ਨੇ ਦੋਨੇ, ਔਰ ਪਰਾਗਾ ਜਨਤਾ ਹੋਰ ਕੈਪਸੂਲ ਵਗੈਰਾ ਨਸ਼ੇ ਤੇ ਖਾਂਦੇ ਨੇ।
ਕੋਈ ਪਰਚਾ ਵਗੈਰਾ ਪਹਿਲਾਂ?
ਇਸ ਲੜਕੇ ਦੇ ਉੱਤੇ ਜਿਹਦਾ ਨਾਮ ਹਰਸ਼ ਸੋਨੀ ਆ, ਇਹ ਵਾਸੀ ਅੱਪਰਾ ਦਾ ਰਹਿਣ ਵਾਲਾ, ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ 323, 324 ਲੜਾਈ ਝਗੜਿਆਂ ਦਾ, ਜੋ ਇਹ ਗੈਂਗਵਾਰ ਲੜਾਈਆਂ ਵਿੱਚ ਜਾਂਦਾ ਹੈ।